ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ? ਤੇ ਅੱਜ ਜਾਣਾ ਸਕੂਲ। ਮੈਂ ਕਿਹਾ ਮੋਟਾ ਵੀ ਆਦਾ, ਮੈਂ ਕਿਹਾ ਜਾਨਵਰ ਉਡਾਈ ਜਾਂਦੇ ਆ, ਆਪੇ ਉੱਡ ਕੇ ਬਹਿ ਜਾਣਗੇ, ਹਨਾ। ਤੇ ਵਿੱਚ ਬੰਦੀ ਪੈਂਦੀ ਹੈ, ਗਲਤ ਕੰਮ ਹੋ ਜਾਂਦਾ। ਤੇ ਛਤਰੀਆਂ ਲਾ ਦਿੰਨੇ ਆ, ਜਾਨਵਰ ਛੱਡ ਦਿੰਨੇ ਆ ਆਪਾਂ। ਜੀ ਮੇਰੇ ਵੀਰੋ, ਜਾਨਵਰ ਛੱਡ ਤੇ, ਟਾਈਮ ਹੋ ਗਿਆ 8:10 ਦਾ, ਠੀਕ ਹੈ। ਹੁਣ ਸਕੂਲ ਤੋਂ ਆ ਕੇ ਦੇਖਦੇ ਆ ਵੀ ਸਕੂਲ ਤੋਂ ਆਵਾਂਗੇ, ਉੱਡਦੇ ਹੋਣਗੇ ਕਿ ਬਹਿ ਜਾਣਗੇ। ਦੇਖਦੇ ਆ ਕੀ ਬਣਦਾ, ਬਾਕੀ ਹੋ ਜਾਂਦੇ ਹਨਾ। ਦੇਖਦੇ ਆ ਕੀ ਬਣਦਾ, ਕਿੰਨੀ ਦੇਰ ਉੱਡਦੇ ਆ। ਜੇ ਪਹਿਲਾਂ ਬਹਿ ਗਏ ਤਾਂ ਫਿਰ ਆਪਾਂ ਨੂੰ ਪਤਾ ਨਹੀਂ ਲੱਗਣਾ, ਜੇ ਉੱਡਦੇ ਹੋਏ ਫਿਰ ਤਾਂ ਚੰਗੀ ਗੱਲ ਹੈ। ਹੋ ਜਾਂਦੇ ਮੇਰੇ ਵੀਰੋ, ਠੀਕ ਹੈ। ਤੇ ਬਸ ਚੱਲਦੇ ਆ ਸਕੂਲ ਚ ਹੁਣ ਤੇ ਮਿਲਦੇ ਆ ਫਿਰ ਘਰੇ ਆ ਕੇ। ਲਓ ਜੀ, ਆ ਗਿਆ ਸਕੂਲ ਤੋਂ ਤੇ ਬੂਫਰ ਵੀ ਚੱਕ ਲਏ ਆਪਣਾ, ਕਰਤਾ ਸੀ ਲੋਟ। ਆ ਬਟਨ ਜੇ ਖਰਾਬ ਹੋ ਗਏ ਸੀ ਤੇ ਇਹਨੂੰ ਧਰਦੇ ਆ ਉੱਤੇ। ਬਾਕੀ ਬੱਚੇ ਆਪਣੇ ਬਹਿ ਗਏ ਮਿੱਤਰੋ, ਠੀਕ ਹੈ। ਹੁਣ ਐਂ ਤਾਂ ਪਤਾ ਨਹੀਂ ਆਪਾਂ ਨੂੰ ਵੀ ਕਦੋਂ ਕੁ ਬੈਠੇ, ਕਿੰਨੇ ਵਜੇ ਬੈਠੇ ਹਨਾ। ਤੇ ਚਲੋ ਕੋਈ ਨਹੀਂ, ਜਿੰਨੇ ਮਰਜ਼ੀ ਵਜੇ ਬਹਿ ਗਏ ਹੁਣ ਕੋਈ ਨਹੀਂ, ਆਪਾਂ ਤਾਂ ਉਡਾਈਆਂ ਕਰਾਣੀਆਂ। ਬਸ ਤਿੰਨ ਬੱਚੇ ਆਪਣੇ ਪੂਰੇ ਨੇ ਹਨਾ। ਤੇ ਮੋਟੇ ਹੋਰ ਪਤਾ ਨਹੀਂ ਕਿੱਧਰ ਗਏ ਨੇ, ਖਾਣ ਨੂੰ ਲੈਣ ਗਏ ਨੇ ਪਤਾ ਨਹੀਂ ਕੁਛ, ਤੇ ਭੁੱਖ ਲੱਗੀ ਜਾਂਦੀ ਆ। ਤੇ ਆਪਾਂ ਬੂਫਰ ਰੱਖ ਦਈਏ ਉੱਤੇ ਹਨਾ, ਰੱਖ ਦਈਏ ਤੇ ਸੈਟਿੰਗ ਕਰ ਦਈਏ ਇਹਨਾਂ ਦੀ, ਕੱਪੜਾ ਕੁਪੜਾ ਮਾਰ ਕੇ ਵਧੀਆ। ਤੇ ਇੱਕ ਬੱਚਾ ਵੀ ਕੱਢਦੇ ਆ ਸ਼ਾਖਾ, ਜਿਹੜਾ ਬਿਠਾਉਂਦੇ ਹੁੰਦੇ ਆ ਛਤਰੀ ਤੇ। ਆ ਗਏ ਜੀ ਮੋਟਾ ਤੇ ਗਿਆਨੀ, ਡਿਊ ਲਿਆਏ, ਬਾਕੀ ਚਿਪਸਾਂ ਜੀ ਲਿਆਏ ਹਨਾ। ਬਾਕੀ ਗੀਤ ਲਾ ਰੱਖਿਆ, ਛੱਡ ਦੀ ਨਾ ਕਹਿ ਕੇ ਅਮਲੀ। ਸਮਾਨ ਵੀ ਦਿਖਾ ਦਈਏ ਕਿ ਦਿਖਾ ਦਈਏ ਜੀ ਮੇਰੇ ਵੀਰੋ। ਆ ਬੱਚਾ ਵੀ ਛੱਡ ਦਈਏ। ਲੈ ਵੀ ਚੱਲ ਵੀ ਸ਼ੇਰਾ, ਚੱਲ ਉੱਤੇ ਚੱਲ, ਉਰੇ ਕੀ ਕਰਦਾ ਏ? ਅੱਜ ਕਬੂਤਰੀ ਬੰਨ੍ਹੀ ਨਹੀਂ ਬਾਬੇ, ਬੱਚੇ ਬੈਠੇ ਨੇ ਤਾਂ ਕਰਕੇ। ਊਂ ਤਾਂ ਛਤਰੀ ਤੇ ਜਾਣ ਲੱਗ ਗਿਆ ਆਪਣਾ ਪੱਠਾ, ਪਤਾ ਨਹੀਂ ਪੱਠਾ ਹੈ ਕਿ ਪੱਠੀ ਹੈ, ਕੀ ਬਣੂਗਾ। ਤੇ ਬਾਕੀ ਜਾਨਵਰ ਬੈਠੇ ਨੇ, ਉਹਨਾਂ ਨਾਲ ਕੋਈ ਨਹੀਂ, ਬਹਿ ਜੂਗਾ। ਬਾਕੀ ਇਹਨੂੰ ਵੀ ਛੇੜਾਂਗੇ ਅੱਜ। ਉਦੋਂ ਪਰਸੋਂ ਛੇੜਿਆ ਸੀ ਇਹਨੂੰ, ਪਤਾ ਨਹੀਂ ਕਦੋਂ ਛਤਰੀ ਭੜਕਾ ਕੇ ਇਹਨੂੰ ਮਾੜਾ ਮੋਟਾ ਕਰਿਆ ਸੀ, ਤੇ ਅੱਜ ਫੇਰ ਕਰਕੇ ਦੇਖਦੇ ਆਂ ਗੇੜੇ ਪਾਉਂਦਾ ਕਿ ਨਹੀਂ ਮੇਰੇ ਵੀਰੋ। ਤੇ ਜਿਹੜਾ ਨਵਾਂ ਬੱਚਾ ਛੱਡਿਆ ਸੀ ਆਪਾਂ, ਉਹ ਹੋ ਜਾਂਦਾ ਮੇਰੇ ਵੀਰੋ, ਠੀਕ ਹੈ, ਬਾਹਲਾ ਉੱਤੇ ਵਗ ਗਿਆ। ਪਹਿਲੀ ਉਡਾਈ ਹੈ ਬੱਚੇ ਦੀ। ਤੇ ਮੈਂ ਛਤਰੀ ਤੇ ਬੰਨ੍ਹ ਲਾਂ ਕਬੂਤਰੀ ਹਨਾ, ਸਿੱਧਾ ਤਾਰਦੇ ਆ ਇਹਨੂੰ ਛਤਰੀ ਤੇ। ਉਹ ਚੜ੍ਹ ਰਿਹਾ ਬਾਬਿਓ। ਤਿੰਨ ਤਾਂ ਆਪਾਂ ਜਿਹੜੇ ਸਵੇਰੇ ਛੱਡੇ ਸੀ ਉਹ ਵੀ ਉੱਡ ਗਏ ਇਹਨਾਂ ਨਾਲ। ਤੇ ਨਵਾਂ ਬੱਚਾ ਵੀ ਮੈਂ ਕਿਹਾ ਛੇੜ ਕੇ ਦੇਖੀਏ, ਜੇ ਛੇੜਿਆ ਸਿੱਧਾ ਹੀ ਉੱਡ ਗਿਆ। ਤੇ ਇਹਨੂੰ ਹੁਣ ਛਤਰੀ ਤੇ ਸਿੱਧਾ ਤਾਰਦੇ ਆ। ਤੇ ਆਹ ਫਿਰਦਾ ਬਾਬੇ ਬੱਚਾ ਤੁਹਾਡੇ ਸਾਹਮਣੇ, ਆਹ ਫਿਰਦਾ, ਹਰੀ ਬਗਲ, ਗੁਲਾਬੀ ਟੂਸਾ ਮੇਰੇ ਵੀਰੋ। ਆਇਆ ਬਣਾ ਬਣਾ ਜਾਣ ਲੱਗ ਗਿਆ, ਇਹਦਾ ਮੇਰਾ ਦਿਲ ਘਟਾਉਣ ਲੱਗ ਗਿਆ। ਹੈਂ ਓਏ।
ਹਾਂ।
ਓਏ, ਬੱਚੇ ਨੂੰ ਦਿਖਾ, ਆਇਆ ਆਂਦਾ, ਪਿੱਛੇ ਆਂਦਾ। ਆਲਾ, ਆਲਾ, ਇਹ ਆ ਗਿਆ। ਜੀ ਮੇਰੇ ਵੀਰੋ, ਬੱਚਾ ਬਹਿ ਗਿਆ ਉਹ ਸਾਹਮਣੇ, ਉਹ ਦੇਖੋ ਜੇ ਦੀਂਹਦਾ ਹੋਵੇ ਮਾੜਾ ਮੋਟਾ, ਆ ਸ਼ੈੱਡ ਉੱਤੇ ਬੈਠਾ ਨੀਵਾਂ ਜਿਹਾ, ਉਹ ਕਰੋ ਚੈੱਕ। ਤੇ ਬਾਹਲੀ ਮੈਂ ਛਤਰੀ ਭੜਕਾਈ ਸੀ, ਭੜਕਾਈ ਜਾਂਦਾ ਜਦੋਂ ਦਾ ਉੱਡਿਆ, ਮੈਂ ਕਿਹਾ ਇੱਕ ਵਾਰੀ ਸਿੱਧਾ ਆ ਜੇ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬੱਚੇ ਨੂੰ ਅਜੇ ਛਤਰੀ ਦੀ ਪਛਾਣ ਹੈ ਹੀ ਨਹੀਂ, ਚੱਸ ਹੀ ਨਹੀਂ ਕਰਦਾ ਛਤਰੀ ਦੀ। ਤੇ ਪਹਿਲਾਂ ਤਾਂ ਉੱਧਰ ਸੋਲਰ ਤੇ ਬਹਿੰਦਾ ਸੀ, ਮੈਂ ਦਿਖਾ ਦਾਂ ਤੁਹਾਨੂੰ, ਉਹ ਰਿਹਾ ਸਾਹਮਣੇ ਸੋਲਰ, ਠੀਕ ਹੈ। ਉਹ ਉੱਥੇ ਬਹਿੰਦਾ ਬਹਿੰਦਾ ਫਿਰ ਉੱਥੇ ਬਹਿ ਗਿਆ ਉਹ ਸਾਹਮਣੇ। ਮੈਂ ਇਹ ਖੜ ਜਾ, ਓਏ, ਉਹ ਕਰੋ ਚੈੱਕ, ਮੇਰੀ ਉਂਗਲ ਦੀ ਸੀਧ ਤੇ ਆ ਜਮਾਂ, ਹਨਾ। ਚਲੋ, ਛਤਰੀ ਤੇ ਕਬੂਤਰੀ ਬੰਨ੍ਹ ਰੱਖੀ ਹੈ ਤੇ ਛਤਰੀਆਂ ਉੱਤੇ ਲਾਣੀਆਂ ਪੈਣਗੀਆਂ, ਦੇਖਦੇ ਆਂ ਆਂਦਾ ਕਿ ਨਹੀਂ। ਬਾਕੀ ਬੱਚੇ ਯਾਰ ਦੁਬਾਰਾ ਉੱਡ ਗਏ ਮੇਰੇ ਤੋਂ, ਉਹਦੇ ਚੱਕਰਾਂ 'ਚ ਯਾਰ ਮੈਂ ਇਹ ਵੀ ਉਡਾ ਤੇ, ਮੈਂ ਕਿਹਾ ਚਲੋ ਇਹਨਾਂ ਨਾਲ ਉੱਡ ਲੂਗਾ, ਕਿਤੇ ਇੱਧਰ ਉੱਧਰ ਨਹੀਂ ਜਾਣਾ, ਪਰ ਬੱਚਾ ਵਗ ਗਿਆ ਮੇਰੇ ਵੀਰੋ, ਹਨਾ। ਚਲੋ ਕੋਈ ਨਹੀਂ, ਦੇਖਦੇ ਆਂ ਕੀ ਬਣਦਾ। ਮੇਰੇ ਵੀਰੋ, ਦੋ ਛਤਰੀਆਂ ਲਾਤੀਆਂ ਉੱਤੇ ਮੈਂ, ਠੀਕ ਹੈ। ਇੱਕ ਲਾਤੀ ਆਪਣੀ ਪੁਰਾਣੀ, ਇਹ ਉੱਤੇ ਹੀ ਪਈ ਸੀ, ਤੇ ਆ ਵੀ ਲਾਤੀ, ਤੇ ਆ ਵੀ ਲਾਤੀ, ਦੋ ਖੜੀਆਂ ਕਰਤੀਆਂ ਤੇ ਥੱਲੇ ਲਾਣੀ ਪਊਗੀ। ਬਾਕੀ ਬੱਚੇ ਫਿਰਦੇ ਆ, ਉੱਥੇ ਹੀ ਬੱਚਾ ਬੈਠਾ ਹਾਲੇ ਤਾਂ, ਦੇਖੀ ਜਾਂਦਾ ਇੱਧਰ ਉੱਧਰ ਬਈ ਕਿੱਥੇ ਆ ਗਿਆ ਮੈਂ। ਚਲੋ ਕੋਈ ਨਹੀਂ, ਦੇਖਦੇ ਆਂ ਕੀ ਬਣਦਾ, ਅੱਗੇ ਆਊਗਾ ਕਿ ਨਹੀਂ ਆਊਗਾ ਘਰੇ, ਦੱਸ ਦਾਂਗੇ ਤੁਹਾਨੂੰ। ਤੇ ਆ ਜੂਗਾ ਮੇਰੇ ਹਿਸਾਬ ਨਾਲ ਤਾਂ ਯਾਰ, ਆ ਸਕਦਾ ਬੱਚਾ ਤਾਂ, ਸਿਆਣਾ ਲੱਗਦਾ ਸੀ ਮੈਨੂੰ ਬੱਚਾ ਤਾਂ ਵੈਸੇ। ਹੁਣ ਦੇਖੋ ਕੀ ਬਣਦਾ, ਜੇ ਇਹ ਤੋਂ ਗਾਂਹ ਟੱਪ ਗਿਆ, ਹੋਰ ਕਿਤੇ ਬਹਿ ਗਿਆ ਦੂਰ ਜਾ ਕੇ, ਫਿਰ ਕੰਮ ਔਖਾ ਹੋ ਜੂਗਾ। ਹਾਲੇ ਤਾਂ ਆਪਣੀ ਗਲੀ ਚੋਂ ਹੀ ਹੈ ਘਰ, ਜਿੰਨਾ ਉੱਤੇ ਬੈਠਾ, ਜਿੰਨਾ ਦੀ ਛੱਤ ਤੇ ਬੈਠਾ, ਆਪਣੀ ਗਲੀ ਚੋਂ ਘਰ ਹੈ। ਤੇ ਜੇ ਆਪਣੀ ਗਲੀ ਤੋਂ ਵੀ ਅੱਗੇ ਟੱਪ ਗਿਆ, ਫਿਰ ਔਖਾ ਹੋ ਜੂਗਾ ਫਿਰ ਕੰਮ, ਫਿਰ ਕੁਛ ਨਹੀਂ ਕਹਿ ਸਕਦੇ, ਹਨਾ। ਨਾਲ ਤੁਹਾਨੂੰ ਪਤਾ ਕੱਲਾ ਕੱਲਾ ਬੱਚਾ, ਇਹਦੇ ਨਾਲ ਦੇ ਆਪਣੇ ਕੋਲ ਹੈ ਨਹੀਂ ਹੋਰ। ਤੇ ਦੇਖਦੇ ਆਂ ਹੁਣ ਕੀ ਬਣਦਾ। ਇਸ ਲਈ ਤਾਂ ਆਪਾਂ ਪੰਗਾ ਲਿਆ ਬਾਬੇ, ਹਨਾ। ਇੱਕ ਲਾ ਲਓ, 1, 1:30 ਵਜੇ ਉਡਾਇਆ ਹੋਊਗਾ ਇਹਨੂੰ, 1:30 ਵਜੇ ਛੇੜਿਆ ਸੀ ਇਹਨੂੰ, ਲਾ ਲਓ ਹਿਸਾਬ ਹੁਣ 2 ਵੱਜ ਗਏ। ਤੇ ਉੱਥੇ ਜਾ ਕੇ ਬਹਿ ਹੀ ਗਿਆ ਬਾਬਿਓ, ਪੰਜਿਆਂ ਦੇ ਭਾਰ ਬਹਿ ਗਿਆ ਬੱਚਾ। ਤੇ ਗਲਤ ਛੇੜ ਲਿਆ, ਹਨਾ। ਚਲੋ ਬਾਕੀ ਤਾਂ ਭੁੱਖ ਹੈ, ਕੀ ਪਤਾ ਆ ਜੇ ਘਰੇ, ਆ ਸਕਦਾ, ਚਾਂਸ ਤਾਂ ਹੈਗੇ ਨੇ। ਬਾਕੀ ਬੱਚੇ ਫਿਰਦੇ ਆਪਣੇ, ਦੋ ਕਬੂਤਰ ਨਵੇਂ ਵੀ ਆ ਰਹੇ ਸੀ, ਨਵੇਂ ਤਾਂ ਨਹੀਂ, ਕਿਸੇ ਦੇ ਘਰ ਤੋਂ ਹੀ ਲੱਗਦੇ ਸੀ ਮੈਨੂੰ, ਐ ਨਹੀਂ ਪਤਾ ਹੁਣ ਕਿਹਦੇ ਆ, ਆਪਣੇ ਆਲੇ ਦੁਆਲੇ ਨੂੰ ਲਵੇ ਤਾਂ ਹੈ ਨਹੀਂ ਕਿਸੇ ਕੋਲ। ਤੇ ਬਾਕੀ ਉਹ ਜਿਹਦਾ ਵਾਟਰ ਬਾਕਸ ਵਾਲੀ ਟੈਂਕੀ ਆ, ਉੱਧਰ ਵੀ ਜਾਨਵਰ ਰੱਖਦਾ ਹੈ ਬੰਦਾ, ਇੱਕ ਮੰਦਰ ਤੋਂ ਇੱਧਰ ਵੀ ਰੱਖਦਾ ਹੈ। ਤਾਂ ਊਂ ਆਪਣੇ ਲਵੇ ਤਾਂ ਵੀ ਨਹੀਂ ਹੈਗੇ, ਥੋੜੀ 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 ਦੂਰ ਤਾਂ ਹੈਗੇ ਨੇ ਜਾਨਵਰ।
ਤੇ ਮੁੱਕਦੀ ਗੱਲ ਇੱਥੇ ਆਪਣਾ ਬੱਚੇ ਦਾ ਕੀ ਬਣੂਗਾ ਅੱਜ, ਕੀ ਬਣੂਗਾ? ਆਪਣੇ ਤਾਂ ਆ ਫਿਰਦੇ। ਤਾਂ ਹੀ ਮੈਂ ਉਡਾਤੇ ਸੀ, ਮੈਂ ਕਿਹਾ ਚਲੋ ਇਹਨਾਂ ਨਾਲ ਮਾੜੇ ਮੋਟੇ ਗੇੜੇ ਹੀ ਕੱਢੂਗਾ, ਮੈਨੂੰ ਤਾਂ ਐ ਸੀ। ਤੇ ਉਹਦਾ ਤੇਰਾ ਯਾਰ ਸਿੱਧਾ ਹੀ ਹੋ ਗਿਆ, ਤਾਂ ਕਰਕੇ ਚੱਕਰ ਪੈ ਗਿਆ। ਹੋਰ ਤਾਂ ਨਹੀਂ ਤਾਂ ਫਿਰ ਪਤਾ ਨਹੀਂ ਇੰਨਾ ਕਰਕੇ ਹੀ ਚੜ੍ਹ ਗਿਆ ਉੱਤੇ, ਜੇ ਨਾ ਉੱਡਦੇ ਕੀ ਪਤਾ ਛਤਰੀ ਤੇ ਆ ਜਾਂਦਾ ਹਨਾ। ਚਲੋ ਉਹ ਤਾਂ ਹੁਣ ਉੱਡ ਗਿਆ, ਅੱਡ ਗਿਆ, ਹੁਣ ਮੇਨ ਗੱਲ ਹੈ ਵਾਪਸ ਆ ਜੇ ਆਪਣਾ ਬੱਚਾ ਹਨਾ। ਜੇ ਸਿੱਧਾ ਛਤਰੀ ਤੇ ਆ ਜਾਂਦਾ, ਸਵਾਦ ਆ ਜਾਂਦਾ ਬਾਬਿਓ। ਚਲੋ ਕੋਈ ਨਹੀਂ, ਸਿੱਧਾ ਤਾਂ ਹੋ ਜੂਗਾ, ਛੋਟੇ ਹੁੰਦੇ ਬੱਚਾ ਇੱਕ ਅੱਧੀ ਵਾਰ ਤਾਂ ਬਹਿੰਦਾ ਬਹਿੰਦਾ, ਤੁਹਾਨੂੰ ਵੀ ਪਤਾ ਹੀ ਹੈ ਹਨਾ। ਚਲੋ ਆ ਜੂਗਾ, ਕੋਈ ਕਿੱਡੀ ਕੁ ਗੱਲ ਹੈ ਜੀ। ਮੇਰੇ ਵੀਰੋ, ਉੱਤੇ ਆ ਗਿਆ ਤੇ ਥੱਲੇ ਵਗ ਗਏ ਸੀ, ਤੁਹਾਨੂੰ ਪਤਾ ਹੀ ਹੈ ਸਕੂਲ ਤੋਂ ਸਿੱਧਾ ਉੱਤੇ ਆ ਗਏ ਸੀ ਤੇ ਫਿਰ ਮੁੜ ਕੇ ਕੁਝ ਖਾਧਾ ਨਹੀਂ ਸੀ, ਫਿਰ ਥੱਲੇ ਖਾਣ ਵਗ ਗਏ ਸੀ ਤੇ ਖਾਇਆ ਤਾਂ ਕੀ ਹੈ, ਬਸ ਲੱਸੀ ਪੀ ਕੇ ਆਏ ਆ, ਲੱਸੀ ਪਈ ਸੀ ਯਾਰ। ਤੇ ਬਾਕੀ ਬੱਚਾ ਉੱਥੇ ਹੀ ਬੈਠਾ ਆਪਣਾ, ਠੀਕ ਹੈ। ਤੇ ਗੋਲੀ ਨੂੰ ਵੀ ਲੈ ਆਏ ਬਾਕੀ, ਤੇ ਦਾਣਾ ਪਾਣੀ ਵੀ ਧਰਨਾ ਹੈ। ਤੇ ਜਿਹੜਾ ਬਿਮਾਰ ਬੱਚਾ ਨਾ ਬਾਬਿਓ, ਉਹਨੂੰ ਰੱਖਦੇ ਆ ਲੱਕੜ ਵਾਲੇ ਖੁੱਡੇ 'ਚ, ਠੀਕ ਹੈ। ਬਾਕੀ ਨੂੰ ਨਾ ਖਰਾਬ ਕਰਦੇ ਬਸ, ਕਿ ਸਾਰਿਆਂ ਦਾ ਕੰਮ ਹੋ ਜੇ। ਉਹ ਤਾਂ ਬਹੁਤ ਦਿਨ ਹੋ ਗਏ ਉਹਨੂੰ ਇਹ ਰਹਿੰਦੇ ਨੂੰ, ਤੇ ਹਲੇ ਤੱਕ ਤਾਂ ਕੁਛ ਹੋਇਆ ਨਹੀਂ। ਫੇਰ ਵੀ ਯਾਰ ਜਿਹੜਾ ਬੱਚਾ ਬਿਮਾਰ ਹੋਵੇ ਅੱਡ ਹੀ ਰੱਖਣਾ ਚਾਹੀਦਾ ਹਨਾ, ਕੀ ਪਤਾ ਕੀ ਹੋ ਜੇ। ਤੇ ਕਰਦੇ ਹਾਂ ਫਿਰ ਸੈਟਿੰਗ। ਮੇਰੇ ਬਈ ਉਹ ਬੱਚਾ ਉੱਡਿਆ ਹੈ ਜੀ, ਛੇਤੀ ਛੇਤੀ ਚੱਲਦੇ ਆ ਉੱਤੇ ਤੇ ਛਤਰੀ ਭੜਕਾ ਕੇ ਤਾਰਦੇ ਆ ਬਾਬਿਓ ਹਨਾ, ਮਸਾਂ ਮਸਾਂ ਉੱਡਿਆ। ਤੇ ਤੁਹਾਨੂੰ ਦੱਸਿਆ ਸੀ ਜਿਵੇਂ 2-3 ਵਜੇ ਉੱਡੂਗਾ, 3:30 ਹੋਣ ਵਾਲੇ ਆ। ਆ ਰਿਹਾ ਬੱਚਾ, ਮੈਂ ਛੇਤੀ ਛੇਤੀ ਭੜਕਾ ਕੇ ਤਾਰ ਦਿੰਦਾ। ਲਓ ਜੀ, ਹੁਣ ਬਹਿ ਗਿਆ ਉੱਥੇ ਜਿੱਥੇ ਦੋ ਟੈਂਕੀਆਂ ਦੀਂਦੀਆਂ ਨਾ, ਉਹ ਉੱਥੇ ਬਹਿ ਗਿਆ ਬਾਬੇ। ਹੁਣ ਬਾਹਲੀ ਦੂਰ ਵਗ ਗਿਆ, ਪਹਿਲਾਂ ਤਾਂ ਉਰੇ ਨੇੜੇ ਸੀ ਯਾਰ, ਆ ਇੱਧਰ ਸੀਗਾ, ਠੀਕ ਹੈ। ਤੇ ਉਹ ਹੁਣ ਟੈਂਕੀਆਂ ਕੋਲ ਵਗ ਗਿਆ, ਜਿਹੜੀਆਂ ਦੋ ਇਕੱਠੀਆਂ ਨੇ, ਤੇ ਬਾਹਲੀ ਦੂਰ ਵਗ ਗਿਆ, ਪੰਗਾ ਹੋ ਗਿਆ। ਤੇ ਬੱਚੇ ਫੇਰ ਉੱਡ ਗਏ ਉਹਦੇ ਚੱਕਰਾਂ 'ਚ ਹਨਾ, ਵਿਚਾਰੇ ਇਹ ਵੀ ਤੰਗ ਹੋਈ ਜਾਂਦੇ ਆ ਵਾਰੀ ਵਾਰੀ ਯਾਰ। ਤੇ ਉੱਥੇ ਬਾਹਲੀ ਦੂਰ ਬਹਿ ਗਿਆ ਯਾਰ, ਹੁਣ ਤਾਂ ਮੈਨੂੰ ਕੰਮ ਟੇਢਾ ਹੀ ਲੱਗੀ ਜਾਂਦਾ ਜੀ। ਮੇਰੇ ਵੀਰੋ, ਬੱਚਾ ਆਪਣਾ ਉਹ ਉੱਥੇ ਉੱਡੀ ਜਾਂਦਾ ਯਾਰ, ਨੀਵਾਂ ਹੀ ਹੋ ਰਿਹਾ, ਜਮਾਂ ਹੀ ਨੀਵਾਂ ਹੋ ਰਿਹਾ। ਉਹ ਆਪਣਾ ਗੁਰਦੁਆਰੇ ਤੋਂ ਵੀ ਪਿੱਛੇ ਉੱਡੀ ਜਾਂਦਾ। ਤੇ ਉਹਦੇ ਘਰ ਤੇ ਗੇੜਾ ਪਾ ਕੇ ਗਿਆ ਬਾਬੇ। ਇੱਕ ਐ ਹੁੰਦਾ ਵੀ ਘਰ ਤੇ ਫੜਕਾਈ ਵੀ ਹੈ ਨਾ ਛਤਰੀ, ਆਪਣੇ ਜਾਨਵਰ ਵੀ ਉੱਡ ਰਹੇ ਆ, ਠੀਕ ਹੈ, ਉਹਦੇ ਕਰਕੇ ਜਾਨਵਰ ਵੀ ਆਪਾਂ ਨਹੀਂ ਕਰੇ ਅੰਦਰ। ਤੇ ਫੇਰ ਵੀ ਉਹਨੂੰ ਛਤਰੀ ਦੀ ਪਛਾਣ ਹੈ ਨਹੀਂ ਬਾਬਿਓ, ਚੱਸ ਹੀ ਨਹੀਂ ਕਰਦਾ ਛਤਰੀ ਦੀ, ਜਮਾਂ ਵੀ ਨਹੀਂ ਕਰਦਾ। ਤੇ ਉੱਥੇ ਨੀਵਾਂ ਹੋ ਗਿਆ, ਉੱਥੇ ਪਤਾ ਨਹੀਂ ਕਬੂਤਰ ਵੀ ਉੱਡ ਰਹੇ ਸੀ। ਹੁਣ ਐ ਨਹੀਂ ਪਤਾ ਕੀ ਬਣੂਗਾ ਕੀ ਨਹੀਂ। ਮੈਨੂੰ ਤਾਂ ਕੰਮ ਹੁਣ ਜਮਾਂ ਹੀ ਔਖਾ ਲੱਗ ਗਿਆ। ਮੈਨੂੰ ਤਾਂ ਲੱਗਦਾ ਹੁਣ 10% ਵੀ ਨਹੀਂ ਹੈਗੇ ਘਰ ਆਉਣ ਦੇ ਚਾਂਸ ਯਾਰ ਉਹਦੇ ਯਾਰ, ਸਿੱਧੀ ਗੱਲ ਦੱਸਾਂ ਮੈਂ। ਕੰਮ ਬੜਾ ਟੇਢਾ ਹੋ ਗਿਆ ਯਾਰ। ਮੈਂ ਤਾਂ ਛਤਰੀ ਲੈ ਕੇ ਨਾਲ ਦੀ ਨਾਲ ਉੱਤੇ ਆ ਗਿਆ, ਜਦੋਂ ਪਤਾ ਲੱਗਿਆ ਨਾ ਵੀ ਕਬੂਤਰ ਉੱਡ ਗਿਆ। ਤੇ ਮੈਂ ਦਾਣੇ ਧਰੀ ਜਾਂਦਾ ਸੀ, ਤੇ ਮੈਂ ਟਰੇਆਂ ਧਰ ਕੇ ਮੈਂ ਸਿੱਧਾ ਮੈਂ ਦੇਖਿਆ ਬੱਚਾ ਦੇਖਿਆ, ਦਿਖਿਆ ਹੀ ਨਹੀਂ ਭੈਣ। ਮੇਰੇ ਵੀਰੋ, ਪਾਣੀ ਪਾ ਦਈਏ। ਤੇ ਬੱਚੇ ਦਾ ਹੁਣ ਤਾਂ ਮੈਨੂੰ ਔਖਾ ਹੀ ਲੱਗਦਾ, ਬਹੁਤ ਦੂਰ ਟੱਪ ਗਿਆ ਬਾਬੇ ਬੱਚਾ, ਹਨਾ। ਤੇ ਚੱਲ ਨੇੜੇ ਹੁੰਦਾ ਫੇਰ ਵੀ ਚਾਂਸ ਬਣ ਜਾਂਦੇ। ਜੇ ਛਤਰੀ ਦੀ ਚੱਸ ਕਰਦਾ ਹੁੰਦਾ ਬਾਬੇ, ਫਿਰ ਜਮਾਂ ਹੀ ਬਣ ਜਾਂਦੇ, ਭਾਵੇਂ ਦੂਰ ਵੀ ਗਏ ਕੋਈ ਨਹੀਂ, ਜੇ ਮਾੜੀ ਮੋਟੀ ਛਤਰੀ ਦੀ ਪਛਾਣ ਹੋਵੇ, ਹਨਾ। ਤੇ ਬੱਚਾ ਜਮਾਂ ਵੀ ਛਤਰੀ ਦੀ ਉਹ ਨਹੀਂ ਕਰਦਾ ਸੀ ਚੱਸ। ਨਾਲੇ ਯਾਰ ਛਤਰੀ ਤੇ ਬਿਠਾਉਂਦਿਆਂ ਨੂੰ ਲਾ ਲਓ 6 ਕੁ ਦਿਨ ਹੋਏ ਹੋਣੇ। ਵੈਸੇ ਜੇ ਨਸਲ ਵਾਲਾ ਹੋਵੇ ਤਾਂ ਕਦੇ ਆ ਵੀ ਜਾਊਗਾ ਵਾਪਸ, ਹਨਾ। ਨਸਲ ਨਸਲ ਦਾ ਹੀ ਫਰਕ ਹੁੰਦਾ ਹੈ, ਇਹ ਵੀ ਗੱਲ ਹੈ। ਕਈ ਬੱਚੇ ਤਾਂ ਇੱਕ ਦਿਨ ਬਿਠਾਓ ਛਤਰੀ, ਦੂਜੇ ਦਿਨ ਛੱਡ ਦੋ, ਹੈਂ। ਕੋਈ ਕੋਈ ਹੁੰਦਾ ਸਿਆਣਾ ਯਾਰ। ਹੁਣ ਮੈਨੂੰ ਤਾਂ ਇਹ ਬੱਚਾ ਮੁਸ਼ਕਲ ਲੱਗਦਾ, ਛਤਰੀ ਦੀ ਚੱਸ ਕਰਦਾ ਨਹੀਂ। ਉਹ ਬੱਚੇ ਦਾ ਪਤਾ ਲੱਗ ਹੀ ਜਾਂਦਾ ਆਪਾਂ ਨੂੰ। ਕੰਮ ਮੈਨੂੰ ਔਖਾ ਹੀ ਲੱਗਦਾ। ਉਹ ਤਾਂ ਹੁਣ ਉਹ ਜਿਹੜਾ ਗੁਰੂ ਘਰ ਲਾ ਲਓ, ਉਹ ਦਿਖੀ ਜਾਂਦਾ, ਉਹ ਤੋਂ ਵੀ ਪਿੱਛੇ ਵਗ ਗਿਆ। ਬਾਕੀ ਜੇ ਜਾਨਵਰਾਂ 'ਚ ਰਲਣਾ ਹੁੰਦਾ ਉਹਨਾਂ ਨੇ, ਜਾਨਵਰ ਆਪਣੇ ਆਪ ਤੇ ਉੱਡੀ ਜਾਂਦੇ, ਠੀਕ ਹੈ। ਉਹਦੇ ਕਰਕੇ ਵਿਚਾਰੇ ਇਹ ਵੀ ਲਾ ਲਓ ਤਿੰਨ ਚਾਰ ਵਾਰੇ ਉੱਡ ਗਏ। ਇਹਨਾਂ ਨੂੰ ਬਸ ਬਹਿਣ ਦੋ, ਇਹਨਾਂ ਨੂੰ ਅੰਦਰ ਕਰਦੇ ਆ, ਇਹਨਾਂ ਨੂੰ ਤੰਗ ਕਰੀ ਜਾਂਦੇ ਆ। ਬਾਕੀ ਕਬੂਤਰੀ ਵੀ ਵਿਚਾਰੀ ਤੰਗ ਹੋਈ ਜਾਂਦੀ ਹੈ, ਹੈਂ। ਤੇ ਕਰਦੇ ਆ ਅੰਦਰ, ਆਣਾ ਹੋਇਆ ਆਪੇ ਆ ਜਾਊਗਾ। ਜੇ ਲਵੇ ਤਵੇ ਆਪਾਂ ਨੂੰ ਕਿੱਥੇ ਦਿਖਿਆ, ਫਿਰ ਤਾਂ ਆਪਾਂ ਵਗ ਜਾਂਗੇ। ਹੁਣ ਤੁਹਾਨੂੰ ਪਤਾ ਪਿੰਡ ਤਾਂ ਹੈ ਨਹੀਂ, ਇਹ ਆ ਸ਼ਹਿਰ ਹੈ, ਠੀਕ ਹੈ। ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਆ ਯਾਰ, ਕਿੰਨੇ ਘਰ ਨੇ। ਹੁਣ ਲਵੇ ਤਵੇ ਤਾਂ ਚੱਲ ਆਪਾਂ ਜਾ ਸਕਦੇ ਆ ਘਰੇ, ਹੈਂ। ਸ਼ਹਿਰੀ ਬੰਦੇ ਤੁਹਾਨੂੰ ਪਤਾ ਕਿਵੇਂ ਜਿਹੇ ਹੁੰਦੇ ਆ, ਹੈਂ। ਆਪਣਾ ਤਾਂ ਪਿੰਡ ਵਾਲਾ ਕੰਮ ਹੈ, ਤੁਹਾਨੂੰ ਪਤਾ ਕੱਪੜੇ ਪਾ ਜਿਹੜੇ ਅੜਦੇ ਆ ਪਾ ਲੈਂਦੇ ਆ ਆਪਾਂ, ਆਪਾਂ ਨੂੰ ਉਹ ਨਹੀਂ ਹੈਗਾ। ਤੇ ਆ ਗਿਆ ਠੀਕ ਹੈ, ਨਾ ਆਇਆ ਫਿਰ ਵੀ ਇੱਕੋ ਇੱਕ ਸੀ, ਜਾਂ ਫਿਰ ਦੁਬਾਰਾ ਜੋੜਾ ਲਾਣਾ ਪਊਗਾ। ਬੱਚਾ ਤਾਂ ਸੋਹਣਾ ਸੀ ਯਾਰ, ਹਨਾ ਯਾਰ ਬਾਬਿਓ, ਬਹੁਤ ਘੈਂਟ ਬੱਚਾ ਸੀ, ਸ਼ਾਕਾ ਸੀ, ਕੱਦ ਵੀ ਬਹੁਤ ਸੋਹਣਾ ਸੀ ਯਾਰ ਬੱਚੇ ਦਾ। ਜਿਹੜਾ ਉਹਦੇ ਅੱਖ ਦੇ ਥੱਲੇ ਕਾਲਾ ਕਾਲਾ ਆ ਕਲਫ ਜੀ ਸੀਗੀ ਨਾ, ਉਹ ਬਹੁਤ ਸੋਹਣੀ ਲੱਗਦੀ ਸੀ, ਹਨਾ। ਚਲੋ ਕੋਈ ਨੀ, ਜੇ ਬਾਕੀ ਠੱਲ ਪਾਈ ਹੋਈ ਹੈ, ਜੇ ਕਿਸੇ ਦੇ ਘਰੇ ਵੜ ਵੀ ਗਿਆ, ਕਿਸੇ ਕਰਮ ਵਾਲੇ ਨੇ ਫੋਨ ਵੀ ਕਰਤਾ, ਨਜ਼ਾਰਾ ਹੀ ਆ ਜੂਗਾ। ਹਾਂਜੀ ਮੇਰੇ ਵੀਰੋ, ਕੌਣ ਆ ਗਿਆ ਜੀ? ਮੋਟਾ ਆ ਗਿਆ ਜੀ ਬਾਈ, ਮੋਟੇ ਦਾ ਭਾਈ ਆ ਇਹ। ਤੇ ਬਾਕੀ ਹੈਂ,
ਇਹਦੀ ਦਿਖਾ ਵੀਡੀਓ ਬਾਈ।
ਹਾਂ, ਇਹਦਾ ਤਾਂ ਪਤਾ ਹੈ ਤੈਨੂੰ। ਤੇ ਬਾਕੀ ਕਬੂਤਰੀ ਲਿਆਏ ਸੀ, ਕਰਾ ਦਈਏ ਸ਼ੌਂਕ ਤੁਹਾਨੂੰ, ਤੇ ਬਾਅਦ ਚ ਫੜ ਕੇ ਵੀ ਦਿਖਾ ਦਾਂਗੇ ਇੱਕ ਵਾਰੀ। ਤੇ ਤੁਹਾਨੂੰ ਪਤਾ ਹੀ ਹੈ ਬੱਚੇ ਦੀ ਬਾਹਲੀ ਉਹ ਹੋ ਰਹੀ ਹੈ ਯਾਰ, ਕਦੋਂ ਬੱਚਾ ਆਵੇ ਤੇ ਕਦੋਂ ਅੰਦਰ ਕਰੀਏ, ਹਨਾ। ਮੈਨੂੰ ਤਾਂ ਮੁਸ਼ਕਲ ਲੱਗਦਾ ਹੁਣ, ਤੇ ਦੇਖਦੇ ਆ ਕੀ ਬਣਦਾ। ਹਾਂਜੀ ਮੇਰੇ ਵੀਰੋ, ਸ਼ੌਂਕ ਕਰਾ ਦਈਏ ਮੈਂ ਕਿਹਾ ਕਬੂਤਰੀ ਦਾ। ਚਿੱਟੀਆਂ ਅੱਖਾਂ, ਡੱਬੀ ਚੁੰਝ ਹੈ ਮਿੱਤਰੋ, ਠੀਕ ਹੈ। ਚਿੱਟੀਆਂ ਥੋੜੀ ਜਿਹੀ ਲਾ ਲਓ ਲਾਲੀ ਜੀ ਹੈ।
ਪੀਲੀਆਂ ਜਿਹੀਆਂ ਨੇ।
ਤੇ ਡੱਬੀ ਚੁੰਝ ਹੈ ਤੇ ਪੱਲੇ ਕੰਨੀ ਵਾਲਾ ਫੰਗ ਆਈ ਜਾਂਦਾ ਹਲੇ। ਬਾਕੀ ਕਬੂਤਰੀ ਚੰਗੀ ਹੈ। ਫੁੰਜਾ ਦਿਖਾ ਇਹਨੂੰ ਬੰਦ ਕਰਕੇ ਉੱਤੋਂ, ਆਹ ਕਰੋ ਚੈੱਕ।
ਤੇ ਓਕੇ ਆ ਬਾਬਿਓ, ਠੀਕ ਹੈ ਜੀ। ਬੱਚਾ ਆ ਗਿਆ ਲਵੇ, ਉਹ ਬੈਠਾ ਬਾਬਿਓ, ਖੜ ਜੋ, ਇਹ ਉਂਗਲ ਦੀ ਸੀਧ 'ਚ, ਉਹ ਕਰੋ ਚੈੱਕ, ਉਹ ਸਾਹਮਣੇ ਥੋੜਾ ਥੋੜਾ ਦਿਖੀ ਜਾਂਦਾ। ਬਾਕੀ ਇਹ ਬੱਚੇ ਵੀ ਆਈ ਨਹੀਂ ਜਾਂਦੇ ਤੇ ਸਵੇਰੇ ਉੱਡਦੇ ਨਹੀਂ, ਸ਼ਾਮ ਨੂੰ ਉਤਰਦੇ ਨਹੀਂ, ਲਾ ਲਓ ਹਿਸਾਬ ਹੁਣ ਤੁਸੀਂ।
ਇਧਰ ਰੀਲ ਹੀ ਕੱਢ ਲੈ ਆਪਣੀ।
ਲਓ ਜੀ ਮੇਰੇ ਵੀਰੋ, ਬੱਚੇ ਕਰਦੇ ਆ ਅੰਦਰ, ਠੀਕ ਹੈ। ਇੱਕ ਰਹਿ ਗਿਆ ਟੋਰੀ ਵਾਲਾ ਵੇ, ਥੋੜੀ ਜਿਹੀ ਹਿਲਾ ਦੇ ਛਤਰੀ। ਲਓ ਜੀ, ਤੇ ਆ ਛਤਰੀ ਉਰੇ ਖੜਾ ਦੇ ਵਾਪਸ ਮੇਰੇ ਕਨੀ, ਇੱਧਰ ਲਿਆ ਇਹਨੂੰ। ਬੱਚਾ ਬੈਠਾ ਇਹ ਤਾਂ ਨਿਗਾਹ ਤੇ ਹੀ ਹੈ, ਉੱਡੂਗਾ ਤਾਂ ਹੈਗਾ ਬਾਬੇ ਇੱਕ ਵਾਰੀ ਹੋਰ, ਤੇ ਦੇਖਦੇ ਆ ਕੀ ਬਣਦਾ। ਜੇ ਲਵੇ ਜੀ ਆ ਕੇ ਬਹਿ ਜੇ ਨਾ, ਫਿਰ ਤਾਂ ਰਾਤ ਨੂੰ ਫੜ ਲਿਆਵਾਂਗੇ, ਹਨਾ। ਤੇ ਉਹ ਤਾਂ ਬਾਹਲੀ ਪਰਾਂ ਬੈਠਾ ਨਾ, ਉੱਤੇ ਚੜਿਆ ਜਾਵੇ ਮੇਰੇ ਹਿਸਾਬ ਨਾਲ। ਉਹ ਪਤਾ ਨਹੀਂ ਦੁਕਾਨ ਦੁਕੂਨ ਹੈਗੀ ਕਿਸੇ ਦੀ, ਬਾਜ਼ਾਰ ਹੀ ਆ ਗਿਆ ਬਾਬੇ, ਅੱਗੇ ਮੁੱਕਦੀ ਗੱਲ ਹੈ। ਤੇ ਚੋਬਰਾ ਉਡਾਣਾ ਦੀ ਦੇਖ ਹੁਣ, ਜੇ ਹੁਣ ਉਡਾ ਤੇ ਨਾ, ਇਹਨਾਂ ਤੋਂ ਵੀ ਜਾਵਾਂਗੇ ਆਪਾਂ। ਇੱਕ ਇੱਕ ਪੈਪ ਥੱਲੇ ਕਰ ਲੈ, ਹੁਣੀ ਕਰ ਲੈ। ਇੱਕ ਪੈਪ ਥੱਲੇ ਕਰਕੇ ਫਿਰ ਦੂਜੀ ਕਰ ਦੇ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਹੁਣ ਦੂਜੀ ਕਰ ਦੇ, ਪਿਆਰ ਨਾਲ ਕਰੀ, ਪਿਆਰ ਨਾਲ ਕਰੀ। ਕਰਦੇ ਕਰਦੇ। ਹੋਰ ਤਿੰਨ ਵਾਰੀ ਉਡਾ ਤੇ ਵਿਚਾਰੇ ਯਾਰ। ਕੱਲ ਨਾ ਇਹਨਾਂ ਦੀ ਬੰਦੀ ਪਵਾ ਕੇ ਨਾ। ਬਸ, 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 ਉਰੀ ਰੱਖ, ਉਰੀ ਰੱਖ। ਥੋੜੀ ਜਿਹੀ ਨੀਵੀਂ ਕਰ ਦੇ, ਨੀਵੀਂ ਕਰ ਦੇ। ਹੌਲੀ ਹੌਲੀ ਕਰੀ ਜਾ ਨੀਵੀਂ, ਹੌਲੀ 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 ਹੌਲੀ, ਜਮਾ ਜਮਾ ਹੌਲੀ ਹੌਲੀ। ਬਸ ਉਰੀ ਰੱਖ, ਉਰੀ ਰੱਖ, ਉਰੀ ਰੱਖ, ਉਰੀ ਰੱਖ ਬਸ। ਪਹਿਲਾਂ ਇੱਕ ਰਹਿ ਗਿਆ। ਉਰੀ ਰੱਖ, ਉਰੀ ਰੱਖ, ਉਰੀ ਰੱਖ। ਬਸ। ਤੇ ਆਇਆ ਹੁਣ ਬੱਚੇ ਦਾ ਕਰੀਏ ਇਲਾਜ। ਓ ਜੀ ਬਾਬਿਓ, ਆ ਗਿਆ ਜੀ। ਤੇ ਮਸਾਂ ਹੀ ਆਇਆ, ਤੁਹਾਨੂੰ ਪਤਾ ਪਹਿਲੇ ਉੱਧਰ ਵਗ ਗਿਆ, ਠੀਕ ਹੈ, ਉਹ ਗੁਰੂ ਘਰ ਤੋਂ ਪਿੱਛਾਂ, ਤੇ ਫਿਰ ਉਰੇ ਬਹਿ ਗਿਆ, ਫਿਰ ਤੇ ਦੋ ਤਿੰਨ ਵਾਰੀ ਬਹਿ ਕੇ ਆਇਆ ਤੇ ਫੜਕਾਈ ਨਹੀਂ ਛਤਰੀ, ਲੱਗੀ ਤੇ ਹੀ ਆ ਗਿਆ ਹੁਣ, ਹਨਾ। ਤੇ ਬਹੁਤ ਖੁਸ਼ੀ ਹੋਈ ਵੀ ਵਾਪਸ ਆ ਗਿਆ। ਤੇ ਇਹਨੂੰ ਕੱਲ ਵੀ ਹੁਣ ਤੱਕ ਕੱਢ ਦਿਆ ਕਰਾਂਗੇ, ਹਨਾ। ਤੇ ਕਰਦੇ ਆ ਇਹਨਾਂ ਨੂੰ ਅੰਦਰ। ਕਰਾ ਦੇ ਚੋਬਰਾ। ਲੋ ਜੀ, ਹਰੀ ਬਗਲ ਤੇ ਦਿਖਾ ਦੇ ਗੁਲਾਬੀ ਟੂਸਾ, ਸਾਵਾਂ ਉਹੀ ਹੈ ਬੱਚਾ, ਠੀਕ ਹੈ। ਅੱਜ ਬਾਹਲਾ ਹੀ ਇਹਨੇ ਉਹ ਕਰਿਆ ਯਾਰ, ਛਤਰੀ ਦੀ ਜਮਾ ਪਛਾਣ ਨਹੀਂ ਹੈਗੀ ਇਹਨੂੰ ਤਾਂ, ਸਿੱਧੀ ਗੱਲ ਹੈ। ਲੱਗੀ ਤੇ ਆਇਆ, ਉਹ ਵੀ ਪਤਾ ਨਹੀਂ ਕਿਵੇਂ ਆ ਗਿਆ, ਰੱਬ ਦੀ ਕਿਰਪਾ ਨਾਲ, ਹਨਾ। ਤੇ ਮੁੱਕਦੀ ਗੱਲ ਇੱਥੇ ਹੈ, ਸ਼ੁਕਰ ਆ ਗਿਆ ਬਸ ਬੱਚਾ ਬਾਬਿਓ, ਹੈਂ। ਹੁਣ ਨਹੀਂ ਜਾਂਦਾ ਬਸ, ਹੁਣ ਤਾਂ ਕੱਢ ਦਿਆ ਕਰ, ਹੁਣ ਤਾਂ ਕੋਈ ਨਹੀਂ। ਇੱਕ ਅੱਧੀ ਵਾਰ ਛਤਰੀ ਤੇ ਸਿੱਧਾ ਆਉਣ ਲੱਗ ਜੇ ਨਾ, ਫਿਰ ਸਵਾਦ ਆਇਆ ਕਰੂਗਾ, ਬਹਿ ਕੇ ਗਲਤ ਹੈ। ਤੇ ਆਉਣ ਲੱਗ ਜੂ ਸਿੱਧਾ ਵੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਖੁੱਡੇ 'ਚ ਛੱਡ ਦਿੰਨੇ ਆ ਹੁਣ ਇਹਨੂੰ ਤੇ ਦਾਣਾ ਪਾਣੀ ਖਾ ਲੂਗਾ। ਮੇਰੇ ਵੀਰੋ, ਦਿਨ ਛਿਪ ਗਿਆ ਤੇ ਟਰੇਆਂ ਚੱਕ ਲਈਏ। ਬੱਚੇ ਨੇ ਵੀ ਦਾਣੇ ਖਾ ਲਏ ਹੋਣੇ ਤੇ ਫੀਡ ਵੀ ਕਰਤੀ ਸੀ ਬਾਬੇ ਆਪਾਂ, ਠੀਕ ਹੈ। ਤੇ ਦਾਣੇ ਵਾਹਵਾ ਡੁੱਲ ਰਹੇ ਹਨਾ ਖੁੱਡੇ 'ਚ, ਚਲੋ ਕੋਈ ਨਹੀਂ। ਤੇ ਇੱਧਰ ਵੀ ਚੱਕਦੇ ਆ, ਖੜ ਜਾ। ਲੈ ਫੜ, ਉੱਧਰ ਹੀ ਰੱਖ ਦੇ, ਮੀਂਹ ਨਾ ਆ ਜੇ ਰਾਤ ਨੂੰ, ਫਿਰ ਪੰਗਾ ਪੈ ਜੂਗਾ।
ਬਾਕੀ ਇਹ ਟੋਕਰੀ 'ਚ ਮੈਂ ਤੂੜੀ ਸਿੱਟਤੀ ਸੀ, ਠੀਕ ਹੈ, ਕਿਉਂਕਿ ਆਂਡਾ ਧਰ ਲਿਆ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਦੂਜਾ ਆਂਡਾ ਹਲੇ ਧਰਿਆ ਨਹੀਂ, ਕੱਲ੍ਹ ਧਰ ਦੂਗੀ, ਇੱਕ ਦਿਨ ਛੱਡ ਕੇ ਵੀ ਧਰ ਦਿੰਦੀ ਹੈ ਕਬੂਤਰੀ। ਤੇ ਉਤਰਿਆ ਕਬੂਤਰੀਏ। ਓਏ ਨਾ, ਭਾਰੀ ਬਹੁਤ ਹੈ ਟਰੇ ਓਏ।
ਫੀਡ ਕਰਤੀ ਨਾ ਆਪਾਂ ਹੁਣ?
ਹਾਂ।
ਸਹੀ ਲੱਗੇ ਨਾ ਬੱਚੇ ਮੈਨੂੰ ਪਹਿਲਾਂ ਨਾਲੋਂ। ਚਾਲ ਵੀ ਸਹੀ ਹੋ ਗਈ।
ਕਾਹਨੂੰ, ਪੈਰ ਤੇ ਨਹੀਂ ਖੜਾ ਜਾਂਦਾ ਬਈ, ਪੈਰ ਖਤਮ ਹੋ ਰਿਹਾ ਬਾਬੇ। ਉਹ ਬੱਚੇ ਦੇ ਪੈਰ ਜਮਾ ਯਾਰ, ਪੈਰਾਂ ਤੇ ਨਹੀਂ ਖੜਾ ਜਾਂਦਾ। ਅੱਡ ਅੱਡ ਰੱਖਤਾ ਆਪਾਂ, ਆ ਜਾਲੀ ਚ ਪਾਤਾ। ਤੇ
ਤਾਲੇ ਤੂਲੇ ਓਕੇ ਨੇ।
ਕਬੂਤਰੀ ਜਿਹੜੀ ਲੈ ਕੇ ਆਏ ਸੀ ਬਾਈ, ਵਧੀਆ ਹੈ। ਬੱਚੇ ਕਢਾ ਕੇ ਦੇਖਾਂਗੇ ਕੀ ਰਿਜ਼ਲਟ ਮਿਲਦਾ ਕੀ ਨਹੀਂ, ਹਨਾ। ਭਾਈ ਦਾ ਪਿਆਰ ਹੀ ਹੁੰਦਾ ਵੈਸੇ, ਹੈ। ਆਪੇ ਕਬੂਤਰੀ ਦੇਗਾ। ਕਈ ਦਿਨਾਂ ਦਾ ਕਹੀ ਜਾਂਦਾ ਸੀ ਵੀ ਲੈ ਜਾ, ਲੈ ਜਾ, ਤੇ ਫਿਰ ਉਹਨਾਂ ਦਾ ਗੇੜਾ ਵੱਜਿਆ ਸੀ ਉਰੇ, ਤੇ ਉਹ ਕਬੂਤਰੀ ਵੀ ਚੱਕ ਲਿਆਏ ਸੀ, ਹਨਾ। ਪਿਆਰ ਹੀ ਹੁੰਦਾ, ਹੋਰ ਤਾਂ ਕੀ ਹੈ। ਚਲੋ ਬਾਬੇ, ਹੁਣ ਲਾਉਂਦੇ ਆ ਤਾਲਾ। ਤੇ ਮੇਰੇ ਵੀਰੋ, ਉੱਤੇ ਆ ਗਏ ਸੀ, ਆ ਛਤਰੀ ਯਾਰ ਥੱਲੇ ਡੇਗਣ ਆਏ ਸੀ। ਤੇ ਬਾਕੀ ਅੱਜ ਬੱਚੇ ਨੇ ਵੀ ਕਮਾਲ ਹੀ ਕਰੀ। ਤਾਰ ਹੈ ਬਾਬਿਓ, ਦਿਖੀ ਨਹੀਂ, ਸ਼ੁਕਰ ਹੈ ਇੱਧਰੋਂ ਡਿੱਗ ਗਿਆ, ਬਚਣਾ ਵੀ ਨਹੀਂ ਕੁਛ ਮੇਰਾ ਤਾਂ। ਤੇ ਪਤਾ ਹੀ ਹੈ ਤੁਹਾਨੂੰ, ਬੱਚਾ ਅੱਜ ਬਹੁਤ ਦੂਰ ਵਗ ਗਿਆ ਸੀ। ਤੇ ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਜੇ ਹੋਇਆ ਮਾੜਾ ਮੋਟਾ ਤੰਤ ਨਸਲ ਦਾ ਆ ਜੂਗਾ ਵਾਪਸ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੈ। ਤੇ ਖੁਸ਼ੀ ਵਾਲੀ ਗੱਲ ਹੈ, ਵਾਪਸ ਆ ਗਿਆ, ਦਿਲ ਖੁਸ਼ ਹੋ ਗਿਆ ਬੱਚੇ ਨੂੰ ਦੇਖ ਕੇ। ਤੇ ਮੈਂ ਉੱਤੇ ਹੀ ਨਿਗਾਹ ਤੇ ਬੈਠਾ ਸੀ ਤੇ ਮਾੜੀ ਜਿਹੀ ਮੈਂ ਨਿਗਾਹ ਪਰਾਂ ਕਰੀ ਤੇ ਨਾਲ ਦੀ ਨਾਲ ਛਤਰੀ ਤੇ, ਖੜੀ ਛਤਰੀ ਤੇ ਬਹਿ ਗਿਆ। ਤੇ ਕੱਲ੍ਹ ਕੱਢਾਂਗੇ ਇੱਕ ਵਾਰੀ, ਕੱਲ੍ਹ ਉਡਾਂਦੇ ਨਹੀਂ, ਛਤਰੀ ਤੇ ਛੱਡਾਂਗੇ, ਛਤਰੀ ਦੀ ਪਛਾਣ ਕਰਾਉਂਦੇ ਆ। ਛਤਰੀ ਦੀ ਜਮਾਂ ਪਛਾਣ ਨਹੀਂ ਹੈਗੀ ਵੈਸੇ ਤਾਂ, ਤੇ ਛਤਰੀ ਦੀ ਪਛਾਣ ਹੋ ਗਈ ਫਿਰ ਉਡਾਇਆ ਕਰਾਂਗੇ ਬੱਚੇ ਨੂੰ। ਬਾਕੀ ਹੁਣ ਚੱਲਦੇ ਆ ਥੱਲੇ, ਟਾਈਮ ਬਾਹਲਾ ਹੋ ਗਿਆ। ਤੇ ਖੁੱਡੇ ਨੂੰ ਤਾਂ ਤਾਲੇ ਲਾਤੇ, ਬਸ ਆਪਣੀ ਜ਼ਿੰਮੇਵਾਰੀ ਰਹਿ ਗਈ। ਤੇ ਚੱਲਦੇ ਆ, ਖੜ੍ਹ ਜਾਓ, ਮੈਂ ਥੱਲੇ ਉਤਰ ਜਾਂ। ਲਓ ਜੀ, ਲਾਤਾ ਤਾਲਾ ਇੱਧਰ ਵੀ, ਖੁੱਡਿਆਂ ਨੂੰ ਵੀ। ਬਾਕੀ ਇੱਧਰ ਆਪਾਂ ਵੈਸੇ ਤਾਂ ਕੁੰਡੀਆਂ ਲੱਗ ਰਹੀਆਂ, ਕਿੱਲ ਫਸਾਤਾ ਇੱਕ 'ਚ ਤੇ ਇੱਕ 'ਚ ਤਾਲਾ ਫਸਾਤਾ, ਉੱਤੇ ਜੋੜੀ ਹੈ, ਥੱਲੇ ਉਹੀ ਬੱਚਾ, ਠੀਕ ਹੈ। ਵੈਸੇ ਬੱਚਾ ਯਾਰ ਪੈਰ ਜਮਾਂ ਬੱਚੇ ਦੇ ਖਤਮ ਹੋ ਰਿਹਾ। ਉਹ ਬੈਠਾ ਬਾਬੇ, ਜੇ ਦੀਂਦਾ ਹੋਵੇ, ਖੜ੍ਹ ਜਾਓ, ਤੇ ਦੀਂਦਾ ਨਹੀਂ, ਤੇ ਪੈਰ ਜਮਾਂ ਹੀ ਖਤਮ ਹੈ। ਇਲਾਜ ਅੱਜ ਆਪਾਂ ਮੈਡੀਸਿਨ ਨਹੀਂ ਦੇਈ, ਹਨਾ, ਤੇ ਮੈਡੀਸਿਨ ਤਾਂ ਨਹੀਂ ਦੀ ਬਾਬੇ ਯਾਰ, ਗੋਲੀਆਂ ਦੇਈ ਜਾਈਏ ਬਾਰ-ਬਾਰ, ਹੈ, ਖਰਾਬ ਕਰਦੀਆਂ ਗੋਲੀਆਂ, ਆਪਾਂ ਤਾਂ ਨਹੀਂ ਦੇਈ। ਬਾਕੀ ਸਰੋਂ ਖਵਾਈ ਸੀ ਅੱਜ। ਤੇ ਬਹੁਤ ਬੱਚੇ ਦੀ ਹਾਲਤ ਜਿਹੜੀ ਹੈਗੀ ਹੈ ਬਹੁਤ ਡਾਊਨ ਹੋ ਰਹੀ ਹੈ, ਬਹੁਤ ਹੀ ਮੈਨੂੰ ਬਚਣਾ ਮੁਸ਼ਕਲ ਹੀ ਲੱਗਦਾ ਬੱਚੇ ਦਾ। ਬਾਕੀ ਆਪਦੇ ਵੱਲੋਂ ਕੋਸ਼ਿਸ਼ ਕਰੀ ਜਾਂਦੇ ਆ, ਹਨਾ, ਤੇ ਆਪਦੇ ਵੱਲੋਂ ਤਾਂ ਯਾਰ ਪੂਰੀ ਉਹ ਹੈ ਬਈ ਸੈੱਟ ਹੋ ਜੇ, ਤਾਂ ਸੈੱਟ ਹੋ ਜੇ ਯਾਰ, ਕੁਛ ਨਹੀਂ ਚਾਹੀਦਾ ਆਪਾਂ ਨੂੰ। ਤੇ ਓਕੇ ਆ ਬਾਬੇ, ਹਨਾ।
ਹੁਣ ਚੱਲਦੇ ਆਂ ਬਸ ਥੱਲੇ, ਕਰਦੇ ਆਂ ਵਲੌਗ ਦੀ ਐਂਡਿੰਗ ਤੇ ਮਿਲਦੇ ਆਂ ਫਿਰ ਕੱਲ ਵਾਲੇ ਵਲੌਗ 'ਚ। ਕੱਲ ਬੱਚੇ ਨਹੀਂ ਉਡਾਂਦੇ, ਕਿਉਂਕਿ ਅੱਜ ਬਹੁਤ ਵਾਰੀ ਆਪਾਂ ਤੰਗ ਕਰੇ ਬੱਚੇ ਹਨਾ, ਤਿੰਨ ਚਾਰ ਵਾਰ ਤਾਂ ਆਪਾਂ ਹੀ ਆਪਣੇ ਤੋਂ ਉੱਡ ਗਏ ਉਹ ਬੱਚੇ ਦੇ ਚੱਕਰ 'ਚ। ਤੇ ਤਾਂ ਕਰਕੇ ਕੱਲ ਬੰਦੀ ਕਰ ਦਾਂਗੇ ਬੱਚਿਆਂ ਦੀ, ਪਰਸੋਂ ਉਡਾ ਦਾਂਗੇ। ਤੇ ਬਾਕੀ ਕਰਦੇ ਆਂ ਵਲੌਗ ਦੀ ਐਂਡਿੰਗ। ਜਿਹੜੇ ਵੀਰ ਭਾਈ ਸੱਚ ਕਮੈਂਟ ਕਰਦੇ ਆ, ਆਪਾਂ ਨੂੰ ਦਿਲੋਂ ਪਿਆਰ ਕਰਦੇ ਆ, ਉਹਨਾਂ ਨੂੰ ਧੰਨਵਾਦ, ਠੀਕ ਹੈ। ਜਿਹੜੇ ਵੀ ਮਿੱਤਰ ਆਪਣੇ ਤੇ ਕਮੈਂਟ ਕਰਦੇ ਆ, ਬਾਕੀ ਜਿਹੜੇ ਗਲਤ ਕਮੈਂਟ ਕਰਦੇ ਆ ਉਹ ਆਪਾਂ ਪੜ੍ਹਦੇ ਨਹੀਂ, ਆਪਾਂ ਕੀ ਲੈਣਾ ਹੈ। ਜਿਹੜੇ ਪਿਆਰ ਕਰਦੇ ਆ ਦਿਲੋਂ ਧੰਨਵਾਦ ਬਾਈ ਹੈ। ਤੇ ਓਕੇ ਰਿਪੋਰਟ ਹੈ। ਤੇ ਮਿਲਦੇ ਆ ਬਾਬੇ ਫਿਰ ਸਵੇਰ ਵਾਲੇ ਵਲੌਗ 'ਚ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਮਿਲਦੇ ਆ ਫਿਰ ਕੱਲ।